ਕੀ ਤੁਸੀਂ ਕਦੇ ਸੋਚਿਆ ਹੈ, ਪੰਜਾਬ ਦੀ ਧਰਤੀ ਹਜ਼ਾਰਾਂ ਸਾਲ ਪਹਿਲਾਂ ਕਿਹੋ ਜਿਹੀ ਸੀ? ਨਾ ਮੋਬਾਈਲ, ਨਾ ਇੰਟਰਨੈਟ, ਪਰ ਇੱਥੇ ਇੱਕ ਅਜਿਹਾ ਸੱਭਿਆਚਾਰ ਸੀ ਜੋ ਅੱਜ ਵੀ ਵਿਗਿਆਨੀਆਂ ਨੂੰ ਹੈਰਾਨ ਕਰ ਰਿਹਾ ਹੈ। ਇਹ ਸੀ ਸਿੰਧੂ ਘਾਟੀ ਸੱਭਿਆਚਾਰ, Indus Valley Civilization। ਅੱਜ ਜਾਣੀਏ ਪੰਜਾਬ ਦੇ ਇਤਿਹਾਸ ਦੀ ਸਭ ਤੋਂ ਪੁਰਾਤਨ ਜੜ੍ਹ ਕਿੱਥੋਂ ਸ਼ੁਰੂ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਪੰਥ ਤੇ ਪੰਜਾਬ 'ਚ। ਅੱਜ ਆਪਾਂ ਗੱਲ ਕਰਾਂਗੇ Indus Valley Civilization ਤੇ। ਸਾਡਾ ਪੰਜਾਬ ਜੋ ਅੱਜ ਗੀਤਾਂ, ਖੇਤੀ ਤੇ ਵਿਰਸੇ ਲਈ ਜਾਣਿਆ ਜਾਂਦਾ ਹੈ। ਕੀ ਤੁਸੀਂ ਜਾਣਦੇ ਹੋ, ਇਹ ਧਰਤੀ ਹਜ਼ਾਰਾਂ ਸਾਲ ਪਹਿਲਾਂ ਵੀ ਇੱਕ ਮਹਾਨ ਸੱਭਿਆਚਾਰ ਦਾ ਕੇਂਦਰ ਸੀ? ਅਜਿਹਾ ਰਾਜ਼ ਜੋ ਮਾਡਰਨ ਇੰਜੀਨੀਅਰਿੰਗ ਤੋਂ ਵੀ ਅੱਗੇ ਸੀ।
ਸਿੰਧੂ ਘਾਟੀ ਸੱਭਿਆਚਾਰ ਕੀ ਸੀ?
ਇਹ ਸੱਭਿਆਚਾਰ ਕਰੀਬ 5000 ਸਾਲ ਪੁਰਾਣਾ ਸੀ। ਨਾ ਸਿਰਫ ਸ਼ਹਿਰ ਬਣਾਉਣ 'ਚ ਅੱਗੇ ਸੀ, ਬਲਕਿ ਲੋਕ ਇੰਨੇ ਸੂਝਵਾਨ ਸੀ ਕਿ ਉਹ ਘਰਾਂ ਵਿੱਚ ਨਿਕਾਸੀ ਦਾ ਸਿਸਟਮ ਬਣਾਉਂਦੇ ਸੀ। ਤੁਸੀਂ ਜ਼ਰਾ ਸੋਚ ਕੇ ਦੇਖੋ, 5000 ਸਾਲ ਪਹਿਲਾਂ ਐਂਸ਼ੀਅੰਟ ਪੰਜਾਬ ਦੇ ਬਾਥਰੂਮਾਂ ਵਿੱਚ ਪਾਈਪਲਾਈਨ ਦਾ ਸਿਸਟਮ ਵੀ ਸੀ। ਇਹਨਾਂ ਦੇ ਸ਼ਹਿਰ ਹੜੱਪਾ ਤੇ ਮੋਹਨਜੋਦਾਰੋ ਇੰਨੀ ਸੋਚ ਸਮਝ ਨਾਲ ਬਣੇ ਹੋਏ ਸਨ ਕਿ ਅੱਜ ਵੀ ਉਹਨਾਂ ਦੀ ਯੋਜਨਾ ਵਿਗਿਆਨਕਾਰੀਆਂ ਲਈ ਚੌਂਕਾਉਣ ਵਾਲੀ ਗੱਲ ਹੈ।
ਚੜ੍ਹਦੇ ਪੰਜਾਬ ਦਾ ਕਿੰਨਾ ਵੱਡਾ ਰੋਲ ਸੀ?
ਗੱਲ ਕਰਦੇ ਹਾਂ ਜੀ ਚੜ੍ਹਦੇ ਪੰਜਾਬ ਦਾ ਇਸ ਵਿੱਚ ਕਿੰਨਾ ਵੱਡਾ ਰੋਲ ਸੀ। ਬਹੁਤ ਲੋਕਾਂ ਨੂੰ ਲੱਗਦਾ ਹੈ ਕਿ ਸਿੰਧੂ ਸੱਭਿਆਚਾਰ ਅੱਜ ਦੇ ਪਾਕਿਸਤਾਨ ਵਾਲੀ ਸਾਈਡ ਸੀ, ਪਰ ਸੱਚ ਇਹ ਹੈ ਕਿ ਚੜ੍ਹਦੇ ਪੰਜਾਬ ਦਾ ਵੀ ਇਸ 'ਚ ਬਹੁਤ ਇੰਪੋਰਟੈਂਟ ਰੋਲ ਸੀ। ਪੰਜਾਬ 'ਚ ਮਿਲੇ ਕਈ ਖੁਦਾਈ ਸਥਾਨ, ਜਿਵੇਂ ਕਿ ਰੋਪੜ, ਆਲਸੋ ਨੋਨ ਐਜ਼ ਰੂਪਨਗਰ, ਸਾਫ਼ ਦੱਸਦੇ ਨੇ ਕਿ ਪੰਜਾਬ ਵੀ ਇਹਨਾਂ ਲੋਕਾਂ ਦੀ ਜਨਮ ਭੂਮੀ ਸੀ। ਉਹ ਇੱਥੇ ਖੇਤੀ ਕਰਦੇ ਸਨ, ਵਪਾਰ ਕਰਦੇ ਸਨ ਤੇ ਆਪਣੀ ਭਾਸ਼ਾ, ਲਿਪੀ ਅਤੇ ਸੰਸਕਾਰ ਵੀ ਰੱਖਦੇ ਸਨ। ਸੋ ਆਪਾਂ ਜਦੋਂ ਆਪਣੀ ਮਿੱਟੀ 'ਚ ਕਦਮ ਰੱਖਦੇ ਹਾਂ, ਅਸੀਂ ਇੱਕ ਸੱਭਿਆਚਾਰਕ ਵਿਰਾਸਤ ਤੇ ਚੱਲ ਰਹੇ ਹੁੰਦੇ ਹਾਂ।
ਇੰਨਾ ਅੱਗੇ ਕਿਵੇਂ ਸਨ ਇਹ ਲੋਕ?
ਹੁਣ ਆਪਾਂ ਗੱਲ ਕਰਾਂਗੇ ਜੀ ਵੀ ਅੱਜ ਤੋਂ ਤਕਰੀਬਨ ਤਕਰੀਬਨ 5000 ਸਾਲ ਪਹਿਲਾਂ ਵੀ ਇਹ ਲੋਕ ਇੰਨੇ ਅੱਗੇ ਕਿਵੇਂ ਸੀ? ਇਹ ਲੋਕ ਸੋਚੋ ਕਿੰਨੇ ਅੱਗੇ ਸਨ। ਉਹ ਗਣਿਤ, ਜ਼ਮੀਨ ਮਾਪਣਾ, ਸੜਕਾਂ ਦੀ ਯੋਜਨਾ, ਇਮਾਰਤਾਂ ਦੀ ਬਣਤਰ, ਇਹਨਾਂ ਚੀਜ਼ਾਂ ਵਿੱਚ ਮਾਹਰ ਸਨ। ਇਹਨਾਂ ਨੇ ਸਿਲਾਂ ਉੱਤੇ ਲਿਖਣ ਦੀ ਵੀ ਆਪਣੀ ਲਿਪੀ ਬਣਾਈ, ਜਿਸ ਨੂੰ ਕਿ ਆਪਾਂ ਇੰਡਸ ਸਕ੍ਰਿਪਟ ਦੇ ਨਾਮ ਤੋਂ ਜਾਣਦੇ ਹਾਂ, ਜੋ ਅੱਜ ਤੱਕ ਪੂਰੀ ਤਰ੍ਹਾਂ ਪੜ੍ਹੀ ਤਾਂ ਨਹੀਂ ਜਾ ਸਕੀ, ਪਰ ਇਹ ਐਗਜ਼ਿਸਟ ਕਰਦੀ ਸੀ। ਤਾਂ ਸੋਚ ਕੇ ਦੇਖੋ, ਆਪਣੀ ਮਿੱਟੀ ਵਿੱਚ ਅੱਜ ਵੀ ਅਣਜਾਣ ਇਤਿਹਾਸ ਦਬਿਆ ਹੋਇਆ ਹੈ, ਜਿਸ ਨੂੰ ਆਪਾਂ ਅੱਜ ਵੀ ਫਰੋਲ ਰਹੇ ਹਾਂ। ਹੁਣ ਦੱਸੋ, ਕੀ ਤੁਸੀਂ ਜਾਣਨਾ ਚਾਹੋਗੇ ਹੋਰ ਵੀ ਰਾਜ਼ ਜੋ ਸਾਡੇ ਪੰਜਾਬ ਦੇ ਇਤਿਹਾਸ 'ਚ ਭੁੱਲ ਚੁੱਕੇ ਹਾਂ? ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਕਮੈਂਟ ਜ਼ਰੂਰ ਕਰ ਦਿਓ ਤੇ ਜੇ ਹੋਰ ਵੀ ਇਹੋ ਜਿਹੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਵੀ Subscribe ਕਰ ਦਿਓ। ਅੱਗੇ ਆਉਣ ਵਾਲੀ ਵੀਡੀਓਜ਼ ਵਿੱਚ ਅਸੀਂ ਲਿਆਉਣ ਵਾਲੇ ਹਾਂ ਪੰਜਾਬ ਦਾ ਇਤਿਹਾਸ, ਸਿੱਖੀ ਦਾ ਇਤਿਹਾਸ ਤੇ ਹੋਰ ਵੀ ਪੰਜਾਬ ਦੀਆਂ ਕਈ ਪੁਰਾਣੀ ਕਹਾਣੀਆਂ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।